ਮੈਂ ਤੁਹਾਨੂੰ ਸ਼ਾਇਦ ਪਤਾ ਨਹੀਂ ਹੋਣਾ, ਮੈਂ ਨਾ ਤੁਹਾਡੇ ਪਿੰਡ ਚੋਂ ਬਹੁਤ ਵਾਰੀ ਲੰਘਿਆ। ਮੈਂ ਜਦੋਂ ਜਦੋਂ ਸਟਰਗਲ ਕਰਦਾ ਹੁੰਦਾ ਸੀ ਨਾ, ਇੱਥੇ ਮੋਟਰਸਾਈਕਲ ਤੇ ਸਪਲੈਂਡਰ ਤੇ ਆਉਂਦਾ ਹੁੰਦਾ ਸੀ। ਜੀਤਾ ਭਾਜੀ, ਭਾਬੀ ਜੀ ਤੇ ਹਾਂ ਤੇ ਚਾਚਾ ਜੀ, ਇੱਥੇ ਮੈਂ ਕਾਫੀ ਆ ਕੇ ਘਰੇ ਆਉਣਾ। ਸੋਨੀ ਵੀਰਾ ਹੁੰਦਾ ਸੀਗਾ, ਸੋ ਆ ਫਾਦਰ ਸਾਹਿਬ ਸੋਨੀ ਵੀਰੇ ਦੇ ਤੇ ਕੁਲਦੀਪ ਆ ਮੇਰਾ ਵੀਰ, ਆ ਲਓ ਰੱਖ। ਸੋ thank you Kuldeep ਵੀਰਾ। ਇੱਥੇ ਮੈਂ ਕਾਫੀ ਆਉਂਦਾ ਜਾਂਦਾ ਰਿਹਾ ਲੁਧਿਆਣੇ, ਮੈਂ ਇਹਨਾਂ ਦੇ ਸਟੂਡੀਓ 'ਚ ਇੱਥੇ ਕੰਮ ਕਰਦਾ ਹੁੰਦਾ ਸੀ ਤੇ ਉਹ ਟਾਈਮ ਬੰਦਾ ਕਦੇ ਨਹੀਂ ਭੁੱਲਦਾ। ਮੈਂ ਕਹਿੰਦਾ ਬੰਦਾ ਉਹ ਆ ਜਿਹੜਾ ਲਾਈਫ ਦੇ ਵਿੱਚ ਸਟਰਗਲ ਟਾਈਮ ਨਾ ਭੁੱਲੇ। ਬੰਦੇ ਕੋਲ ਵੀਰੇ ਸਭ ਕੁਝ ਆ ਜਾਂਦਾ, ਸਭ ਕੁਝ ਕਮਾ ਲੈਂਦਾ ਬੰਦਾ, ਪਰ ਜਿਹੜਾ ਉਹ ਟਾਈਮ ਹੁੰਦਾ ਉਹ ਬੰਦੇ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ। ਸੋ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ, ਬਹੁਤ ਸ਼ੁਕਰਗੁਜ਼ਾਰ ਹਾਂ। ਇਹ ਬਹੁਤ ਵਧੀਆ ਫੈਮਿਲੀ ਹੈ, ਪਰਿਵਾਰ ਹੈ। ਸੋ ਇਹ ਪ੍ਰਿੰਸ ਮੁੰਡਾ ਇੱਥੇ ਹੁੰਦਾ, ਉਹ ਆਉਂਦਾ ਹੁੰਦਾ ਤੇ ਅਸੀਂ ਕਾਫੀ ਟਾਈਮ ਤੋਂ ਮੈਂ ਸਟਰਗਲ ਕੀਤੀ। ਲੁਧਿਆਣੇ ਕਾਫੀ ਸਾਲ ਰਿਹਾ ਮੈਂ ਸਟੂਡੀਓ, ਸਪਲੈਂਡਰ ਤੇ ਆਉਂਦਾ ਹੁੰਦਾ ਸੀ, ਹੈਲਮਟ ਬਾਂਹ 'ਚ ਪਾ ਲੈਣਾ ਮੈਂ। ਤੇ ਐ ਨਹੀਂ ਹੈਗਾ ਕਿ ਮੈਂ ਬਹੁਤ ਖਰੇ ਘਰੋਂ ਆ ਕੇ ਇੱਥੇ ਆ ਗਿਆ, ਮੈਂ ਸਟਰਗਲ ਕੀਤੀ ਹੈ, ਚੰਗੇ ਮਾੜੇ ਦਿਨ ਦੇਖੇ ਨੇ। ਸੋ ਮੈਂ ਚਾਹੁੰਦਾ ਤੁਸੀਂ ਵੀ ਅਗਰ ਕਿਸੇ ਚੀਜ਼ ਲਈ ਦਿਲੋਂ ਚਾਹੁੰਦੇ ਹੋ, ਸਟਰਗਲ ਕਰਦੇ ਹੋ, ਰੱਬ ਤੁਹਾਨੂੰ ਜ਼ਰੂਰ ਦਊਗਾ। ਮਿਹਨਤ ਕਰਿਆ ਕਰੋ ਸੱਚੇ ਦਿਲੋਂ। ਸੋ ਮੇਰੀਆਂ ਦੁਆਵਾਂ ਸੀਗੀਆਂ, ਮੇਰੀ ਦਾਦੀ ਦੀਆਂ ਦੁਆਵਾਂ ਸੀਗੀਆਂ, ਮੇਰੇ ਮਾਂ ਪਿਓ ਦੀਆਂ ਦੁਆਵਾਂ ਸੀਗੀਆਂ ਕਿ ਮੈਂ ਇੱਥੇ ਅੱਜ ਖੜ੍ਹਾ, ਪਰ ਮੈਂ ਉਹ ਟਾਈਮ ਕਦੇ ਨਹੀਂ ਭੁੱਲਦਾ। ਆਹ ਟਾਈਮ ਵੀ ਨਹੀਂ ਕਦੇ ਭੁੱਲੂੰਗਾ, ਉਹ ਵੀ ਨਹੀਂ ਕਦੇ ਭੁੱਲਦਾ ਮੈਂ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਇੰਨਾ ਪਿਆਰ ਦੇ ਰਹੇ ਹੋ। ਠੀਕ ਹੈ ਜੀ, ਇੱਕ ਆਪਣੇ ਲਈ ਤਾੜੀ ਮਾਰ ਦਿਓ ਮੇਰਾ ਵੀਰ। ਠੀਕ ਹੈ ਜੀ, ਹਾਂਜੀ। ਹੋ ਜਿੰਨੀ ਸਾਹਾਂ ਦੀ ਲਿਮਟ ਮੇਰੀ ਰਹਿੰਦੀ ਐ, ਹਰ ਸਾਹ ਨਾਲ ਚੇਤਾ ਤੇਰਾ ਆਊਗਾ। ਹੋ ਜਿੰਨੀ ਸਾਹਾਂ ਦੀ ਲਿਮਟ ਮੇਰੀ ਰਹਿੰਦੀ ਐ, ਹਰ ਸਾਹ ਨਾਲ ਚੇਤਾ ਤੇਰਾ ਆਊਗਾ। ਹੋ ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਝ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਝ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ। ਲੋਕੀ ਕਹਿੰਦੇ ਮਰ ਕੇ ਨੀ ਨਾਲ ਕੁਝ ਜਾਂਦਾ, ਮੈਨੂੰ ਲੱਗਦਾ ਪਿਆਰ ਮੇਰਾ ਜਾਊਗਾ।